ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਕਿਹਦੇ ਵੱਲੋਂ?
ਕਲੋਨੀ ਦੇ ਮਾਲਕ ਗੁਰਨਾਮ ਸਿੰਘ ਵੱਲੋਂ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਔਰਤਾਂ ਨਾਲ ਸ਼ੋਸ਼ਣ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੈਪਟਨ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ। ਇਹ ਕੀ ਹੋਇਆ? ਕੈਪਟਨ ਹੋਇਆ। ਰੱਜ ਕੇ ਪਿੱਟੋ, ਹਾਏ ਹਾਏ।
congress ਸਰਕਾਰ ਮੁਰਦਾਬਾਦ।
ਮੈਂ ਕਹਿੰਦੀ ਹਾਂ, ਇੱਥੇ ਬਿੱਟੂ ਤੇ ਆਸ਼ੂ ਦੀ ਜਿਹੜੀ ਟੋਲੀ ਨੇ ਗੁੰਡਾਗਰਦੀ ਸ਼ੁਰੂ ਕੀਤੀ ਹੈ, ਅਸੀਂ ਔਰਤਾਂ ਵੱਲੋਂ ਅੱਜ ਉਹਨਾਂ ਨੂੰ ਇੱਕ ਮੈਸੇਜ ਭੇਜਦੇ ਹਾਂ, ਇਹ ਗੁੰਡਾਗਰਦੀ ਫੌਰੀ ਤੌਰ ਤੇ ਬੰਦ ਕੀਤੀ ਜਾਵੇ। ਜਿਹੜਾ ਬੰਦਾ ਹੈਗਾ ਗੁਰਨਾਮ ਸਿੰਘ, ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਤੱਕ ਅਸੀਂ ਬਿੱਟੂ ਆਸ਼ੂ ਦੇ ਘਰ ਦੇ ਵੀ ਧਰਨੇ ਦੇਵਾਂਗੇ, ਜਦੋਂ ਤੱਕ ਇਸ ਔਰਤ ਨੂੰ ਨਿਆਂ ਨਹੀਂ ਮਿਲਦਾ।
ਦੇਖੋ, ਇਹ ਕੋਈ ਫਸਟ ਟਾਈਮ ਨਹੀਂ ਹੋਇਆ। ਸਭ ਤੋਂ ਪਹਿਲਾਂ ਜਿਹੜਾ ਉਹ ਜੁੱਲੀ ਬਿਸਤਰੇ ਵਾਲਾ, ਉਹਨੇ ਇੱਕ ਲੇਡੀ ਇੰਸਪੈਕਟਰ ਨਾਲ ਬਦਤਮੀਜ਼ੀ ਕੀਤੀ। ਦੂਜੀ, ਭਾਰਤ ਭੂਸ਼ਣ ਆਸ਼ੂ ਨੇ ਇੱਥੇ ਡੀਓ ਮੈਡਮ, ਉਹਨਾਂ ਨੂੰ ਸ਼ਰੇਆਮ ਬਦਤਮੀਜ਼ੀ ਨਾਲ ਪੇਸ਼ ਆਇਆ। ਅੱਗੇ ਤਾਂ ਇਹ ਕੰਮ ਕਰ ਰਹੇ ਸੀ ਐਮਐਲਏ ਤੇ ਮੰਤਰੀ, ਹੁਣ ਜਿਹੜੇ ਇਹ ਕਾਂਗਰਸੀਆਂ ਦੇ ਚਮਚੇ ਆ, ਕੀ ਅੱਜ ਇਹਨਾਂ ਨੂੰ ਇੰਨੀ ਸ਼ਹਿ ਹੋ ਗਈ ਕਿ ਹੁਣ ਲੇਡੀਜ਼ ਦੇ ਥੱਪੜ ਮਾਰਨ ਤੱਕ ਆ ਗਏ?
ਕਾਰਪੋਰੇਸ਼ਨ ਦੀ ਮਹਿਲਾ ਅਧਿਕਾਰੀ ਕਸ਼ਿਸ਼ ਤੇ ਜਿਹੜਾ ਹੈ ਅ, ਇੱਕ Colonizer ਵੱਲੋਂ ਹਮਲਾ ਕੀਤਾ ਗਿਆ। ਉਸ ਦੇ ਥੱਪੜ ਜੜੇ ਗਏ ਨੇ, ਉਸ ਨੂੰ ਕੱਪੜਿਆਂ ਤੋਂ ਖਿੱਚ ਕੇ ਉਸ ਤੇ ਹਮਲਾ ਕੀਤਾ ਗਿਆ ਹੈ।
ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਕਿਹਦੇ ਵੱਲੋਂ?
ਕਲੋਨੀ ਦੇ ਮਾਲਕ ਗੁਰਨਾਮ ਸਿੰਘ ਵੱਲੋਂ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਔਰਤਾਂ ਨਾਲ ਸ਼ੋਸ਼ਣ ਬੰਦ ਕਰੋ, ਬੰਦ ਕਰੋ, ਬੰਦ ਕਰੋ।
Colonizer ਗੁਰਨਾਮ ਸਿੰਘ, ਜਿਸ ਨੇ ਕਾਰਪੋਰੇਸ਼ਨ ਦੀ ਮਹਿਲਾ ਅਧਿਕਾਰੀ ਕਸ਼ਿਸ਼ ਦੇ ਥੱਪੜ ਜੜਿਆ ਹੈ, ਇਸ ਵੇਲੇ ਉਸ Colonizer ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਸੀ ਕਿ ਉਸ ਦੇ ਸੰਬੰਧ ਰਾਜਸੀ ਆਗੂਆਂ ਨਾਲ ਨੇ, congress ਨਾਲ ਨੇ, ਇਸ ਕਰਕੇ congress ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਸ਼ਿਸ਼ ਤੇ ਹੋਏ ਇਸ ਤਸ਼ੱਦਦ ਨੂੰ ਲੈ ਕੇ ਜਿਹੜਾ ਹੈ ਲੋਕ ਕਾਫੀ ਇੱਥੇ ਰੋਸ ਵਿਅਕਤ ਕਰ ਰਹੇ ਨੇ, ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਸ਼ਿਸ਼ ਨੂੰ ਲੈ ਕੇ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਅ, ਗੁਰਨਾਮ ਸਿੰਘ ਦੇ ਘਰ ਦੇ ਬਾਹਰ ਇਹ ਇਕੱਠ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਕੱਠ ਦੇਖ ਸਕਦੇ ਹੋ। ਹੱਥ ਵਿੱਚ ਬੈਨਰ ਜਿਹੜੇ ਇਹਨਾਂ ਨੇ ਫੜੇ ਹੋਏ ਨੇ, ਗੁਰਨਾਮ ਸਿੰਘ ਦੀ ਤਸਵੀਰ ਅ, captain amrinder singh ਦੇ ਨਾਲ ਤੇ ਨਾਲ ਹੀ ਉਸ ਮਹਿਲਾ ਅਧਿਕਾਰੀ ਦੀ ਤਸਵੀਰ ਜਿਸ ਵ- ਅ, ਗੁਰਨਾਮ ਸਿੰਘ ਨੇ ਜਿਸ ਤੇ ਜਿਸ ਦੇ ਥੱਪੜ ਮਾਰਿਆ, ਜਿਸ ਦੇ ਨਾਲ ਬਦਤਮੀਜ਼ੀ ਕੀਤੀ, ਬਦਸਲੂਕੀ ਕੀਤੀ ਹੈ। ਉਸ ਦੇ ਕੱਪੜੇ ਖਿੱਚੇ ਗਏ, ਉਸ ਦੀ ਗੱਡੀ ਨੂੰ ਜਿਹੜਾ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇਸ ਦੇ ਖਿਲਾਫ ਜਿਹੜੀ ਹੈ ਇਸ ਵੇਲੇ ਧਰਨੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਗੁਰਨਾਮ ਸਿੰਘ ਦੀ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਜਾ ਰਹੀ ਹੈ, ਪਰ ਪਤਾ ਲੱਗਿਆ ਕਿ ਗੁਰਨਾਮ ਸਿੰਘ ਆਪਣੇ ਪਰਿਵਾਰ ਸਮੇਤ ਕੁਝ ਸਮਾਂ ਪਹਿਲਾਂ ਹੀ ਇੱਥੋਂ ਨਿਕਲ ਚੁੱਕੇ ਨੇ। ਇਸ ਵੇਲੇ ਘਰ ਨੂੰ ਤਾਲਾ ਲੱਗਿਆ ਹੋਇਆ ਹੈ, ਗੁਰਨਾਮ ਸਿੰਘ ਇੱਥੋਂ ਫਰਾਰ ਦੱਸੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਇਸ ਧਰਨੇ ਪ੍ਰਦਰਸ਼ਨ ਦੀਆਂ ਤੇ ਗੱਲਬਾਤ ਕਰ ਲੈਂਦੇ ਆ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਤੇ ਇਸ ਵੇਲੇ Colonizer ਦੇ ਘਰ ਦੇ ਬਾਹਰ ਜਿਸ ਤਰ੍ਹਾਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੀਤਪਾਲ ਸਿੰਘ ਦੁੱਗਰੀ, ਗੁਰਦੀਪ ਸਿੰਘ ਗੋਸ਼ਾ ਤੇ ਹੋਰ ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ ਜਿਹੜੇ ਕਸ਼ਿਸ਼ ਦੇ ਨਾਲ ਹੋਏ ਤਸ਼ੱਦਦ ਦੇ ਖਿਲਾਫ ਜਿਹੜੇ ਨੇ ਤਾਂ ਕਸ਼ਿਸ਼ ਨੂੰ ਸਪੋਰਟ ਕਰ ਰਹੇ ਨੇ ਤੇ ਉਸ Colonizer ਦੇ ਖਿਲਾਫ ਤੇ congress ਸਰਕਾਰ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਹੈ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਆ। ਸਰਕਾਰੀ ਮੁਲਾਜ਼ਮ ਦੇ ਨਾਲ ਇਸ ਤਰ੍ਹਾਂ ਤਸ਼ੱਦਦ ਹੋਇਆ ਹੈ, ਫੀਮੇਲ ਜਿਹੜੀ ਹੈ ਸੇਫ ਨਹੀਂ ਹੈ। ਜੇ ਸਰਕਾਰੀ ਮੁਲਾਜ਼ਮ ਸੇਫ ਨਹੀਂ ਹੈ ਤਾਂ ਕੀ ਕਹਿ ਸਕਦੇ ਹੋ?
ਦੇਖੋ, ਇਹ ਕੋਈ ਫਸਟ ਟਾਈਮ ਨਹੀਂ ਹੋਇਆ ਕਿ ਕਿਸੇ ਲੇਡੀ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਆ। ਪਹਿਲਾਂ ਉਹਨੇ ਸਭ ਤੋਂ ਪਹਿਲਾਂ ਜਿਹੜਾ ਉਹ ਜੁੱਲੀ ਬਿਸਤਰੇ ਵਾਲਾ ਉੱਥੇ ਫਾਜ਼ਿਲਕਾ ਵਾਲਾ, ਉਹਨੇ ਇੱਕ ਲੇਡੀ ਇੰਸਪੈਕਟਰ ਨਾਲ ਬਦਤਮੀਜ਼ੀ ਕੀਤੀ। ਦੂਜੀ ਭਾਰਤ ਭੂਸ਼ਣ ਆਸ਼ੂ ਨੇ ਇੱਥੇ ਡੀਓ ਮੈਡਮ, ਉਹਨਾਂ ਨੂੰ ਸ਼ਰੇਆਮ ਬਦਤਮੀਜ਼ੀ ਨਾਲ ਪੇਸ਼ ਆਇਆ, ਉਹ ਵਿਚਾਰੀ ਰੋਂਦੀ ਹੋਈ ਉੱਥੋਂ ਗਈ। ਅੱਜ ਹੁਣ ਅੱਗੇ ਤਾਂ ਇਹ ਕੰਮ ਕਰ ਰਹੇ ਸੀ ਐਮਐਲਏ ਤੇ ਮੰਤਰੀ, ਹੁਣ ਜਿਹੜੇ ਕਾਂਗਰਸੀਆਂ ਦੇ ਚਮਚੇ ਆ, ਆ ਦੇਖ ਰਹੇ ਹੋ ਤੁਸੀਂ ਕੈਪਟਨ ਸਾਹਿਬ ਨਾਲ ਦਿਖਾ ਵੀ ਇੱਧਰ ਆ, ਕੈਪਟਨ ਸਾਹਿਬ ਨਾਲ ਫੋਟੋਆਂ ਲਾ ਲਾ ਕੇ ਜਿਹੜੇ ਬੈਠੇ ਆ, ਕੀ ਅੱਜ ਇਹਨਾਂ ਨੂੰ ਇੰਨੀ ਸ਼ਹਿ ਹੋ ਗਈ ਕਿ ਹੁਣ ਲੇਡੀਜ਼ ਦੇ ਥੱਪੜ ਮਾਰਨ ਤੱਕ ਆ ਗਏ? ਉਹ ਲੇਡੀ ਇੰਸਪੈਕਟਰ ਕਸ਼ਿਸ਼ ਗਰਗ ਜਿਹੜੀ ਸਾਡੀ ਭੈਣ ਆ, ਕਾਰਪੋਰੇਸ਼ਨ 'ਚ ਐਜ਼ ਏ ਬਿਲਡਿੰਗ ਇੰਸਪੈਕਟਰ ਤੈਨਾਤ ਆ, ਇਲੀਗਲ ਤੌਰ ਤੇ ਇਹ ਬਿਲਡਿੰਗ ਜਿਹੜੀ ਉੱਥੇ ਬਣਾ ਰਿਹਾ ਸੀ, Colonizer ਆ, ਇਲੀਗਲ ਤੌਰ ਤੇ ਇਹਨੇ ਕੋਲੋਨਾਈਜ਼ਿੰਗ ਕਰਕੇ ਉੱਥੇ ਪਲੋਟਿੰਗ ਕੀਤੀ। ਇਹ ਜਦੋਂ ਭੈਣ ਕਸ਼ਿਸ਼ ਗਰਗ ਉੱਥੇ ਗਈ, ਇਹਨੇ ਜਾ ਕੇ ਉਹਨੂੰ ਕਿਹਾ ਕੰਮ ਰੋਕਿਆ ਜਾਵੇ, ਉੱਥੋਂ ਇਹਨਾਂ ਨੇ ਬੰਦ ਕਰਾਇਆ ਕੰਮ, ਤਾਂ ਇਹਨਾਂ ਨੇ ਉਹਦੀ ਗੱਡੀ ਵੀ ਤੋੜੀ, ਪਲੱਸ ਉਹਨੂੰ ਥੱਪੜ ਵੀ ਮਾਰੇ ਤੇ ਉਹਨੂੰ ਗਾਲੀ ਗਲੋਚ ਵੀ ਕੀਤੀ, ਕੱਪੜੇ ਵੀ ਪਾੜੇ ਉਹਦੇ ਖਿੱਚੇ ਜੀ।
ਕੱਪੜੇ ਵੀ ਖਿੱਚੇ,
ਮੈਂ ਉਹਦੀ ਭੈਣ ਦੀ ਇੰਟਰਵਿਊ ਦੇਖ ਰਿਹਾ ਸੀ। ਅੱਜ ਸਾਡੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਇੱਥੇ ਕੋਈ ਵੀ ਭੈਣ ਮਾਂ ਸਾਡੀ ਸੁਰੱਖਿਅਤ ਨਹੀਂ। ਤੇ ਆਹ ਸਾਰਾ ਕੁਝ ਜੋ ਹੋ ਰਿਹਾ ਲੁਧਿਆਣੇ ਸ਼ਹਿਰ ਦੇ ਵਿੱਚ ਬਿੱਟੂ ਤੇ ਆਸ਼ੂ ਦੀ ਸ਼ਹਿ ਨਾਲ ਹੋ ਰਿਹਾ। ਇਹ ਅੱਗੇ ਤਾਂ ਇਹ ਆਪ ਕਰ ਰਹੇ ਸੀ, ਹੁਣ ਜਿਹੜੇ ਇਹਨਾਂ ਦੇ ਅਗਲੇ ਜਿਹੜੇ ਅੱਗੇ ਇਹਨਾਂ ਨੇ ਅਪੁਆਇੰਟ ਕੀਤੇ ਹੋਏ ਆ congress ਤੇ, ਹੁਣ ਉਹਨਾਂ ਨੇ ਵੀ ਜਿਹੜੇ ਆ ਇਹੋ ਜਿਹੇ ਕੰਮ ਸ਼ੁਰੂ ਕਰਤੇ ਆ। ਅੱਜ ਹਾਲੇ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ, ਆਪਣੇ ਆਪ ਨੂੰ ਬੜੇ ਸੱਚੇ ਸੁੱਚੇ ਬਣਦੇ ਆ, ਪਰ ਜਿਹੜੀਆਂ ਇਹੋ ਜਿਹੀਆਂ ਹਰਕਤਾਂ, ਇਹ ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਸੰਗਤ ਨੇ ਇਹਨਾਂ ਇਲੈਕਸ਼ਨਾਂ 'ਚ ਦੇਣਾ ਵੀ ਇਹ ਕੀ ਕੁਛ ਕਰ ਰਹੇ।
ਆਮ ਕੁੜੀਆਂ ਜਿਹੜੀਆਂ ਨੇ ਚਾਹੁੰਦੀਆਂ ਨੇ ਕਿ ਉਹ ਸੇਫ ਰਹਿਣ, ਜੇ ਕਿਤੇ ਜਾ ਰਹੀਆਂ ਨੇ ਉਹਨਾਂ ਨਾਲ ਅਜਿਹਾ ਕੁਛ ਨਾ ਹੋਏ। ਜੇਕਰ ਸਰਕਾਰੀ ਅਧਿਕਾਰੀ ਨਾਲ ਜਿਹੜੀ ਮਹਿਲਾ ਅਧਿਕਾਰੀ ਹੈ ਇੰਨਾ ਵੱਡਾ ਉਹਨਾਂ ਨਾਲ ਜ਼ੁਲਮ ਕੀਤਾ ਗਿਆ ਹੈ, ਥੱਪੜ ਜੜੇ ਗਏ ਨੇ, ਕਿਉਂਕਿ ਉਹ ਗਲਤ ਦੇ ਨਾਲ ਨਹੀਂ ਖੜ ਰਹੀ।
ਦੇਖੋ, ਬਿਲਕੁਲ congress ਸਰਕਾਰ, ਕੈਪਟਨ ਸਰਕਾਰ ਜਦੋਂ ਦੀ ਬਣੀ ਹੈ, ਔਰਤਾਂ ਨਾਲ ਬਦਤਮੀਜ਼ੀ ਤੇ ਬਦਤਮੀਜ਼ੀ ਵਧੀ ਜਾ ਰਹੀ ਹੈ। ਤੁਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਕਾਨੂੰਨ ਤੋੜ ਰਹੇ ਆ। ਜੇ ਇੱਕ ਇੰਸਪੈਕਟਰ ਹੈ, ਜੇ ਉਹਨੇ ਆਪਣੇ ਕਾਰਵਾਈ ਕੀਤੀ, ਕਾਨੂੰਨੀ ਕਾਰਵਾਈ ਕੀਤੀ, ਉਹਦਾ ਕਾਨੂੰਨੀ ਜਵਾਬ ਦੇਣਾ ਬਣਦਾ ਸੀ। ਉਹਦੇ ਨਾਲ ਬਦਤਮੀਜ਼ੀ ਕਰਨੀ ਹੈ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਇਹ ਨਵਾਂ ਕੰਮ ਨਹੀਂ ਹੈ। ਜੋ ਜੋ ਆਪਾਂ ਮੰਤਰੀ ਸਾਹਿਬ ਕਰਨਗੇ, ਜੋ ਐਮਐਲਏ ਸਾਹਿਬ ਕਰਨਗੇ, ਚਾਹੇ ਜੁੱਲੀ ਬਿਸਤਰਾ ਚੱਕੀ ਜਾਣ, ਚਾਹੇ ਟੀਚਰਾਂ ਨਾਲ ਬੋਲੀ ਜਾਣ, ਡੀ ਅਫਸਰ ਨਾਲ ਬੋਲੀ ਜਾਵੇ, ਇੱਥੋਂ ਪਤਾ ਲੱਗਦਾ ਕਿ ਕੈਪਟਨ ਸਰਕਾਰ ਦੀ, congress ਸਰਕਾਰ 'ਚ ਹਮੇਸ਼ਾ ਸਸ਼ਕਤ ਜਿਹੜਾ ਸ਼ਕਤੀਕਰਨ ਕੀਤਾ ਜਾਂਦਾ ਕਿ ਔਰਤਾਂ ਨੂੰ ਤਾਕਤ ਦਿੱਤੀ ਜਾਏਗੀ, ਪਰ ਇਹ ਉਲਟ ਹੈ। ਕੈਪਟਨ ਸਰਕਾਰ ਨੇ ਸੋਹਾਂ ਖਾ ਕੇ ਬਿਲਕੁਲ ਪੰਜਾਬ ਦੇ ਵਿੱਚ ਬੇੜਾ ਗਰਕ ਕਰਤਾ। ਪੰਜਾਬ ਦੇ 'ਚ ਕਾਨੂੰਨ ਨਾਮ ਦੀ ਕੋਈ ਸਥਿਤੀ ਨਹੀਂ, ਗੁੰਡਾ ਰਾਜ ਚੱਲ ਰਿਹਾ ਤੇ ਅਸੀਂ ਇਹਦੇ ਖਿਲਾਫ ਅੱਜ ਕਸ਼ਿਸ਼ ਭੈਣ ਦੇ ਹੱਕ ਦੇ ਵਿੱਚ ਖੜੇ ਹਾਂ। ਕਿਉਂ ਖੜੇ ਹਾਂ? ਇੱਕ ਔਰਤ ਦੀ ਬਦਤਮੀਜ਼ੀ ਕਰਨੀ, ਔਰਤ ਨਾਲ ਇਦਾਂ ਦਾ ਕੱਪੜੇ ਖਿੱਚਣਾ, ਇਸ ਤੋਂ ਮਾੜਾ ਕੰਮ ਕੀ ਹੋ ਸਕਦਾ? ਮੈਂ ਸਮਝਦਾ ਵੀ ਕੈਪਟਨ ਸਰਕਾਰ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਗੁਰਨਾਮ ਸਿੰਘ ਦੇ ਘਰ ਬੈਠੇ ਹਾਂ ਅੱਜ ਬਾਹਰ ਧਰਨਾ, ਉਹ ਭੱਜ ਗਿਆ, ਸਾਨੂੰ ਪਤਾ ਲੱਗਿਆ ਜਦੋਂ ਉਹਨੂੰ ਪਤਾ ਲੱਗਿਆ ਵੀ ਕਿਤੇ ਧਰਨਾ ਲਾਣਾ ਰਿਹਾ, ਉਹ ਘਰ ਤਾਲਾ ਲਾ ਕੇ ਭੱਜ ਗਿਆ। ਪਰ ਸਾਨੂੰ ਇਹਦੇ ਨਾਲ ਕੋਈ ਨਹੀਂ, ਜਦ ਤੱਕ ਉਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਦਾਂ ਦੇ ਕਾਰਵਾਈਆਂ ਹੋਰ ਕਰਦੇ ਰਹਾਂਗੇ। ਅਸੀਂ ਜਦ ਤੱਕ ਇਹਨਾਂ ਦੀ ਗੁੰਡਾਗਰਦੀ ਬੰਦ ਨਹੀਂ ਹੁੰਦੀ, ਸਾਡੀ ਕਾਰਵਾਈਆਂ ਜਾਰੀ ਰਹਿਣਗੀਆਂ। ਜਦ ਤੱਕ ਸਹੀ ਤਰੀਕੇ ਨਾਲ ਔਰਤਾਂ ਨੂੰ ਇੱਥੇ ਜੇ ਇਨਸਾਫ ਨਹੀਂ ਮਿਲਦਾ, ਤਦ ਤੱਕ ਸਾਡਾ ਇਹ ਜਿਹੜਾ ਸੰਘਰਸ਼ ਜਾਰੀ ਰਹੇਗਾ।
ਕੁਝ ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਕੀ ਕਹਿਣਾ ਹੈ ਤੁਹਾਡਾ? ਇਸ ਤਰ੍ਹਾਂ ਦਾ ਜਿਹੜਾ ਤਸ਼ੱਦਦ ਕਸ਼ਿਸ਼ ਤੇ ਹੋਇਆ ਹੈ, ਅੱਗੇ ਕਿਸੇ ਨਾਲ ਨਾ ਹੋਵੇ, ਕੀ ਚਾਹੁੰਦੇ ਹੋ?
ਦੇਖੋ, ਮੈਡਮ ਕਸ਼ਿਸ਼ ਗਰਗ ਨਾਲ ਜਿਹੜਾ ਵੀ ਬਦਸਲੂਕੀ ਦਾ ਜਿਹੜਾ ਵਿਵਹਾਰ ਕੀਤਾ ਗਿਆ congress ਆਗੂ ਵੱਲੋਂ, ਉਹਦੀ ਅਸੀਂ ਨਿੰਦਿਆ ਨਹੀਂ ਕਰਦੇ। ਜਿੱਥੇ ਉੱਥੇ ਅਸੀਂ ਆ ਵੀ ਇੱਕ ਵਾਰਨਿੰਗ ਦਿੰਨੇ ਆ। ਮੈਂ ਕਹਿੰਦੀ ਹਾਂ ਇੱਥੇ ਬਿੱਟੂ ਤੇ ਆਸ਼ੂ ਦੀ ਜਿਹੜੀ ਟੋਲੀ ਨੇ ਗੁੰਡਾਗਰਦੀ ਸ਼ੁਰੂ ਕੀਤੀ ਹੈ, ਅਸੀਂ ਔਰਤਾਂ ਵੱਲੋਂ ਅੱਜ ਉਹਨਾਂ ਨੂੰ ਇੱਕ ਮੈਸੇਜ ਭੇਜਦੇ ਹਾਂ, ਇਹ ਗੁੰਡਾਗਰਦੀ ਫੌਰੀ ਤੌਰ ਤੇ ਬੰਦ ਕੀਤੀ ਜਾਵੇ। ਜਿਹੜਾ ਬੰਦਾ ਹੈਗਾ ਗੁਰਨਾਮ ਸਿੰਘ, ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਤੱਕ ਅਸੀਂ ਬਿੱਟੂ ਆਸ਼ੂ ਦੇ ਘਰ ਦੇ ਵੀ ਧਰਨੇ ਦੇਵਾਂਗੇ ਜਦੋਂ ਤੱਕ ਇਸ ਔਰਤ ਨੂੰ ਨਿਆਂ ਨਹੀਂ ਮਿਲਦਾ। ਮੈਂ ਮੰਨਦੀ ਹਾਂ ਕਿ ਉਹ ਜਿਹੜੀ ਚਪੇੜ ਮਾਰੀ ਹੈ ਉਸ ਔਰਤ ਦੇ ਨਹੀਂ, ਉਹ ਸਾਡੇ ਸਾਰੀਆਂ ਧੀਆਂ ਭੈਣਾਂ ਦੇ ਮੂੰਹ ਤੇ ਮਾਰੀ ਗਈ ਹੈ। ਇਹਦੇ ਲਈ ਅਸੀਂ ਸਾਰੇ ਇੱਕ ਆਵਾਜ਼ 'ਚ ਬੁਲੰਦ ਹੋ ਕੇ, ਸਾਰੇ ਵੀਰ ਵੀ ਸਾਡੇ ਨਾਲ ਨੇ, ਅਸੀਂ ਆਪਣੀ ਆਵਾਜ਼ ਜਿਹੜੀ ਹੈ ਉਹ ਪਹੁੰਚਾਵਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਫੌਰੀ ਕਾਰਵਾਈ ਦੀ ਮੰਗ ਕਰਦੇ ਹਾਂ।
ਤੇ ਇਸੇ ਤਰ੍ਹਾਂ ਤੁਸੀਂ ਦੇਖਿਆ ਕਿ Colonizer ਦੇ ਘਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ, congress ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਦਿੱਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਥੱਪੜ ਸਿਰਫ ਕਸ਼ਿਸ਼ ਦੇ ਮੂੰਹ ਤੇ ਨਹੀਂ ਪਿਆ, ਇਹ ਥੱਪੜ ਤਮਾਮ ਉਹਨਾਂ ਔਰਤਾਂ ਦੇ, ਤਮਾਮ ਉਹਨਾਂ ਧੀਆਂ ਦੇ ਮੂੰਹ ਤੇ ਪਿਆ ਹੈ। ਜਿਹੜਾ ਕਸ਼ਿਸ਼ ਤੇ ਤਸ਼ੱਦਦ ਹੋਇਆ ਉਸ ਦੇ ਖਿਲਾਫ ਲੋਕ ਜਿਹੜੇ ਨੇ ਇਸ ਤਰ੍ਹਾਂ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਸ਼ਿਸ਼ ਦੇ ਲਈ ਕਸ਼ਿਸ਼ ਦੇ ਲਈ ਜਿਹੜੀ ਆ ਹੱਕਾਂ ਦੀ ਮੰਗ ਕੀਤੀ ਜਾ ਰਹੀ, ਉਸ ਦੇ ਨਾਲ ਜਿਹੜਾ ਇਸ ਤਰ੍ਹਾਂ ਨਾਲ ਵਿਵਹਾਰ ਕੀਤਾ ਗਿਆ ਹੈ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਆਸ਼ੂ, ਬਿੱਟੂ, ਤਮਾਮ ਉਹਨਾਂ ਕਾਂਗਰਸੀ ਆਗੂਆਂ ਦੇ ਖਿਲਾਫ ਆਵਾਜ਼ ਚੁੱਕੀ ਜਾ ਰਹੀ ਹੈ। ਤਸਵੀਰਾਂ ਰਾਹੀਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ।
congress ਸਰਕਾਰ, congress ਸਰਕਾਰ, congress ਸਰਕਾਰ, congress ਸਰਕਾਰ, congress ਸਰਕਾਰ, ਕੈਪਟਨ ਸਰਕਾਰ, ਕੈਪਟਨ ਸਰਕਾਰ।
ਤੇ ਇਸ ਤਰ੍ਹਾਂ ਗੁਰਨਾਮ ਸਿੰਘ ਦੀ ਗ੍ਰਿਫਤਾਰੀ ਦੀ ਮੰਗ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਜੁੜੇ ਰਵਾਂਗੇ ਤੁਹਾਡੇ ਨਾਲ, ਵਧੇਰੇ ਅਪਡੇਟਸ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਕੈਮਰਾਮੈਨ ਗਗਨ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।